ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਕਾਲੀਏ ਵਾਲੇ ਦੇ ਵਿੱਚ। ਕਾਲੀਏ ਵਾਲਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ, ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ। ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਪਹਿਲਣ ਪਲੂਣ ਝੋਟੀ ਸੂਣ ਵਾਲੀ ਵਿਕਾਊ ਆ। ਸੋਹਣੇ ਥਣ ਲੇਵੇ ਦੀ ਤਿਆਰੀ ਕੀਤੀ ਆ ਮਿੱਤਰੋ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆ, ਉਹ ਸਾਰੀ ਜਾਣਕਾਰੀ ਆਪਾਂ ਬਾਈ ਨੂੰ ਫੋਨ ਦੇ ਉੱਤੇ ਆਨਲਾਈਨ ਲੈ ਲਾਂਗੇ, ਕਿਉਂਕਿ ਬਾਈ ਆਪ ਹਜੂਰ ਸਾਹਿਬ ਦੇ ਦਰਸ਼ਨ ਕਰਨ ਲਈ ਗਏ ਹੋਏ ਆ। ਆਪਾਂ ਸਾਰੀ ਗੱਲਬਾਤ ਉਹਨਾਂ ਨਾਲ ਫੋਨ ਤੇ ਹੀ ਕਰ ਲੈਂਦੇ ਆ। ਆਜੋ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਆ ਮਹਾਰਾਜ ਜੀ?
ਠੀਕ ਹੈ, ਠੀਕ ਹੈ ਬਾਈ ਸਰਬੇ, ਹੋਰ ਸੁਣਾਓ, ਠੀਕ ਠਾਕ?
ਚੜ੍ਹਦੀ ਕਲਾ ਜੀ। ਯਾਤਰਾ ਕਿਵੇਂ ਆਪਣੀ ਫਿਰ ਜੀ?
ਯਾਤਰਾ ਬਾਈ ਵਧੀਆ, ਠੀਕ ਠਾਕ ਆ, ਸਫਲ ਆ ਯਾਤਰਾ, ਬਸ ਸਵੇਰੇ ਰਵਾਨਗੀ ਆ।
ਚਲੋ ਸ਼ੁਕਰ ਹੈ। ਠੀਕ ਆ, ਚਲੋ ਸ਼ੁਕਰ ਆ ਰੱਬ ਦਾ ਜੀ। ਅੱਛਾ, ਜਿਹੜੀ ਆਪਾਂ ਕੀ ਆਪਣਾ ਆ ਗਿਆ ਬਾਈ?
ਹਾਂਜੀ ਹਾਂਜੀ। ਨਾਮ ਮੇਰਾ ਬਲਤੇਜ ਸਿੰਘ ਬਾਈ ਜੀ।
ਗੁਰਤੇਜ ਸਿੰਘ ਢਿੱਲੋਂ, ਹਨਾ ਜੀ?
ਹਾਂਜੀ ਹਾਂਜੀ, Baltej Singh Dhillon, son of Charnam Singh.
Baltej Singh Dhillon son of ਕੀ ਨਾਮ ਸੀਗਾ ਜੀ?
Charnam Singh Dhillon.
ਠੀਕ ਆ ਜੀ। ਅੱਛਾ ਮਹਾਰਾਜ, ਆਪਾਂ ਇੱਕ ਝੋਟੀ ਵੇਚਣੀ ਆ ਜੀ, ਇਹ ਪਹਿਲਣ ਹੀ ਆ ਜੀ?
ਹਾਂਜੀ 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 ਬਾਈ ਸਰਬੇ, ਬਲੂਨ ਹੀ ਆ, ਪਹਿਲੇ ਸੂਏ ਆ।
ਕਿੰਨੇ ਦਿਨ ਬਾਕੀ ਆ ਇਹਦੇ ਸੂਣ ਦੇ ਵਿੱਚ ਬਾਈ?
ਇਹ ਮੰਨ ਕੇ ਚੱਲ ਬਾਈ ਸਰਬੇ, ਦੋ ਚਾਰ ਦਿਨ ਹੋਰ ਲਊਗੀ ਬਸ, ਦਿਨ ਤੇ ਕਰਮ ਵਾਲੀ ਪੂਰੇ ਕਰੀ ਖੜੀ ਆ।
ਤਿਆਰੀ ਜੀ ਆ। ਠੀਕ ਆ ਬਾਈ, ਠੀਕ ਆ। ਅੱਛਾ, ਟੀਕੇ ਤੋਂ ਬਣੀ ਸੀ ਕਿ ਸਾਹਣ ਤੋਂ ਕ੍ਰਾਸ ਕਰਾਈ ਸੀ ਇਹ?
ਹਾਂਜੀ ਹਾਂਜੀ। ਇਹ ਬਾਈ ਆਪਾਂ ਇਹਦੇ ਮੋਹਰਾ ਨਸਲ ਦਾ ਦਸ ਛੱਬੀ ਨੜਿਨਵੇਂ ਦਾ ਬੁੱਲ ਦਾ ਟੀਕਾ ਭਰਾਇਆ ਸੀਗਾ।
ਠੀਕ ਆ, ਮੋਹਰਾ ਨਸਲ ਦਾ ਦਸ ਛੱਬੀ ਨੜਿਨਵੇਂ ਦਾ, ਹਨਾ?
ਹਾਂਜੀ ਹਾਂਜੀ, ਆਪ ਇਹ ਮਾਂ ਮਾਂ ਵਾਲੇ ਪੱਖ ਚੋਂ ਐਮ ਉਨੱਤੀ ਦਿੱਤੀ ਆ।
ਠੀਕ ਆ। ਆਪ ਇਹ ਪਿਓ ਮਾਂ ਵਾਲੇ ਪੱਖ ਚੋਂ ਐਮ ਉਨੱਤੀ ਦਿੱਤੀ ਆ।
ਹਾਂਜੀ ਹਾਂਜੀ, ਇਹਦੀ ਮਾਂ, ਇਹ ਮਾਂ ਨੇ ਪਹਿਲੇ ਸੂਏ ਸਾਢੇ ਪੰਜ ਕਿਲੋ ਦੁੱਧ ਡੰਗ ਦਾ ਦਿੱਤਾ।
ਇਹਦੀ ਮਾਂ ਨੇ ਸਾਢੇ ਪੰਜ ਕਿਲੋ ਡੰਗ ਦਾ ਦੁੱਧ ਦਿੱਤਾ ਹੋਇਆ ਹੈ ਜੀ।
ਹਾਂਜੀ, ਦੂਜੇ ਸੂਏ ਆਪਾਂ ਰਿਸ਼ਤੇਦਾਰੀ ਚ ਦੇਤੀ ਸੀ ਇਹਦੀ ਮਾਂ। ਇਹ ਪਹਿਲੇ ਸੂਏ ਦੀ ਝੋਟੀ ਆ, ਕੱਟੀ ਆ ਇਹ, ਜਿਹੜੀ ਹੁਣ ਆਪਾਂ ਸੇਲ ਕਰਨੀ ਅੱਜ।
ਠੀਕ ਆ ਮਹਾਰਾਜ ਜੀ। ਅੱਛਾ, ਜੇ ਕੋਈ ਹੁਣ ਭਾਰ ਭੂਰ ਦੀ ਸ਼ਿਕਾਇਤ ਤਾਂ ਨਹੀਂ ਹੈਗੀ ਇਹਨੂੰ?
ਨਹੀਂ, ਭਾਰ ਭੂਰ ਦੀ ਸ਼ਿਕਾਇਤ ਹੈ ਨਹੀਂ, ਮਾੜਾ ਨਾਰਮਲ ਜਿਹਾ ਕਰਦੀ ਆ ਬਾਈ, ਉਹ ਉਵੇਂ ਨਹੀਂ ਭਾਰ ਪੈਂਦਾ ਗਾ।
ਠੀਕ ਆ, ਉਹ ਤਾਂ ਮਾੜਾ ਮੋਟਾ ਲੋਡ ਉੱਨੀ ਇੱਕੀ ਹਾਂ ਹੋ ਜਾਂਦਾ ਤਾਂ ਕੋਈ ਗੱਲ। ਹਾਂ
ਹਾਂ ਹਾਂਜੀ ਹਾਂਜੀ, ਉਵੇਂ ਕੋਈ ਭਾਰ ਦੀ ਆਪਣੀ ਗਾਰੰਟੀ ਜ਼ਿੰਮੇਵਾਰੀ ਹੋਊਗੀ ਬਾਈ ਸਰ ਬਾਈ।
ਬਸ ਠੀਕ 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 ਹੈ ਬਈ, ਠੀਕ ਹੈ। ਅੱਛਾ, ਰੇਟ ਮਹਾਰਾਜ ਇਹਦਾ ਕੀ ਕਰ ਦਈਏ ਫਿਰ?
ਰੇਟ ਇਹਦਾ ਬਾਈ ਪਚਾਨਵੇਂ ਹਜ਼ਾਰ ਰੁਪਇਆ।
ਪਚਾਨਵੇਂ ਹਜ਼ਾਰ ਰੁਪਇਆ। ਮਾਣ ਤਾਣ ਕਰ ਦਿਆਂਗੇ ਵਿੱਚੋਂ?
ਹਾਂਜੀ ਹਾਂਜੀ, ਮਾਨਤਾਨ ਬਾਈ ਸਾਹਿਬ, ਤੇਰੀ ਵੀਡੀਓ ਵੇਖ ਕੇ ਜਿਹੜਾ ਆਪਣੇ ਨਾਲ ਭਰਾ ਸੰਪਰਕ ਕਰੂਗਾ, ਆਪਾਂ ਮਾਨਤਾਨ ਕਰ ਦਾਂਗੇ, ਕੋਈ ਗੱਲ।
ਠੀਕ ਹੈ ਬਾਈ, ਧੰਨਵਾਦ। ਅੱਛਾ, ਨੰਬਰ ਕਿੰਨਾ ਆ ਗਿਆ ਬਾਈ ਆਪਣਾ?
ਨੰਬਰ ਹੈਗਾ ਬਾਹਠ ਅੱਠ ਇਕੱਤੀ ਤੇਈ ਨੌ ਤਿਰਾਨਵੇਂ।
ਇੱਕ ਵਾਰੀ ਹੋਰ ਬੋਲ ਦਈਏ ਜੀ।
ਬਾਹਠ ਅੱਠ ਇਕੱਤੀ ਤੇਈ ਨੌ ਤਰਾਨਵੇਂ।
ਬਾਹਠ ਅੱਠ ਇਕੱਤੀ ਤੇਈ ਨੌ ਤਿਰਾਨਵੇਂ।
ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ ਬਾਈ। ਲੈ ਮਿੱਤਰੋ, ਇਹ ਬਾਈ ਬਲਤੇਜ ਸਿੰਘ ਢਿੱਲੋਂ ਨੂੰ ਆਪਾਂ ਆਨਲਾਈਨ ਲੈ ਕੇ ਤੁਹਾਨੂੰ ਰਿਕਾਰਡ ਲੈ ਦਿੱਤਾ ਵਾ। ਇਹ ਬਾਈ ਦੇ ਘਰ ਦੇ ਜਾਨਵਰ ਆ। ਬਾਕੀ ਸਾਰੇ ਵੀਰੇ ਜਿਹੜਾ ਜਾਨਵਰ ਤੁਹਾਨੂੰ ਵੀਰੇ ਇਹਨਾਂ ਦੇ ਵਿੱਚੋਂ ਕੋਈ ਨਹੀਂ ਵੇਚਣਾ, ਬਸ ਇੱਕ ਇਕੱਲੀ ਆ ਝੋਟੀ ਵੇਚਣੀ ਆ ਘਰ ਦੀ। ਬਾਈ ਨੇ ਇਹਦਾ ਜਾਣਕਾਰੀ ਲੈਤੀ, ਦਸ ਛੱਬੀ ਨੜਿਨਵੇਂ ਤੋਂ ਇਹ ਗੱਭਣ ਆ। ਆਪ ਇਹ ਮਿੱਤਰੋ ਬਾਈ ਹੁਣੀ ਐਮ ਉਨੱਤੀ ਦੀ ਦੱਸਦੇ, ਤਸੱਲੀ ਤੁਸੀਂ ਖੁਦ ਆਪ ਕਰਨੀ ਆ। ਅੱਜ ਦੀ ਵੀਡੀਓ ਵਿੱਚ ਇੰਨੀ ਸੀ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ।